ਵੰਡੀਆਂ, ਜਿੰਨੇ ਧੜੇ ਤੇ ਜਿੰਨੀ ਦਲਦਲ। ਵੈਸੇ ਦਲ ਸ਼ਬਦ ਹੈ, ਪਰ ਜੇ ਇਕੱਠਾ ਕਰ ਦਈਏ ਤਾਂ ਦਲਦਲ ਬਣ ਜਾਂਦਾ। ਜੇ ਦੋ ਦਲਦਲ ਇਕੱਠੇ ਕਰ ਦਈਏ ਦਲਦਲ ਬਣ ਜੂ ਨਾ, ਤੇ ਉਹ ਦਲਦਲ ਦੇ ਵਿੱਚ ਸਾਡੀ ਕੌਮ ਫਸੀ ਹੋਈ ਆ। ਕੱਚੀ ਖਿਚੜੀ ਪਕਾਈ ਹੋਈ ਆਪਾਂ ਪਰੋਸ ਰਹੇ ਹਾਂ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਨਾ ਆਪਾਂ ਆਪ ਪੜ੍ਹਦੇ ਹਾਂ ਤੇ ਨਾ ਆਪਾਂ ਆਪ ਉਹਦੀ ਵਿਚਾਰ ਕਰਦੇ ਹਾਂ। ਜਿੰਨੀ ਦੇਰ ਤੱਕ ਆਪਾਂ ਆਪ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਨਹੀਂ ਪੜ੍ਹਾਂਗੇ, ਨਹੀਂ ਵਿਚਾਰਾਂਗੇ, ਉਨੀ ਦੇਰ ਤੱਕ ਗੱਲ ਨਹੀਂ ਬਣਨੀ। ਹੁਣ ਜੇ ਕੁਝ ਗੱਲਾਂ ਅਸੀਂ ਆਪਣੀ ਜਥੇਬੰਦੀ ਜਾਂ ਆਪਣੇ ਜਥੇ ਨਾਲ ਸੰਬੰਧਿਤ ਕਰਾਂਗੇ ਤੇ ਕਈ ਵਿੱਚ ਬੈਠੇ ਸੋਚਣਗੇ ਕਿ ਸ਼ਾਇਦ ਆਪਣੀ ਹਉਮੈ ਕਰਕੇ ਜਾਂ ਆਪਣੇ ਆਪ ਨੂੰ ਉਹ ਕਰਨ ਵਾਸਤੇ ਕਰ ਰਹੇ ਆ। ਇਸ ਕਰਕੇ ਇਹ ਮਾਹੌਲ ਵੀ ਨਹੀਂ, ਪਰ ਜੇ ਕਿਸੇ ਨੇ ਅੰਕੜੇ ਇਕੱਠੇ ਕਰਨੇ ਹੋਣ ਤੇ ਉਹ ਜ਼ਰੂਰ ਬੈਠ ਕੇ ਗੰਭੀਰਤਾ ਨਾਲ ਵਿਚਾਰ ਕਰੇ। ਅੱਜ ਗੁਰਮੁਖੋ ਇੱਕ ਹੀ ਬੇਨਤੀ ਕਰਕੇ ਮੈਂ ਸਮਾਪਤੀ ਕਰਨੀ ਚਾਹੁੰਦਾ ਕਿ ਕੋਈ ਗੁਰੂ ਕਾ ਸਿੱਖ ਨਨਕਾਣਾ ਸਾਹਿਬ ਦੀ ਧਰਤੀ ਤੇ ਗਿਆ, ਕੋਈ ਫਿਲਾਸਫਰ ਸੀਗਾ ਤੇ ਉਹਨੇ ਜਾ ਕੇ ਜਦੋਂ ਨਨਕਾਣਾ ਸਾਹਿਬ ਦਰਸ਼ਨ ਕੀਤੇ ਨਾ, ਦਰਸ਼ਨ ਕਰਨ ਤੋਂ ਬਾਅਦ ਦਰਬਾਰ ਸਾਹਿਬ ਦੇ ਅੰਦਰ ਬੈਠ ਗਿਆ ਤੇ ਕੁਝ ਦੇਰ ਬਾਅਦ ਉਹਨੇ ਕਿਸੇ ਹੋਰ ਗੁਰਸਿੱਖ ਨੂੰ ਸਵਾਲ ਕੀਤਾ, ਕਹਿਣ ਲੱਗਾ ਵੀਰ ਜੀ, ਇਹ ਨਨਕਾਣਾ ਸਾਹਿਬ ਦੀ ਧਰਤੀ ਸਿੱਖੀ ਦਾ ਜਨਮ ਸਥਾਨ ਹੈ। ਖਾਲਸੇ ਦਾ ਜਨਮ ਸਥਾਨ ਕੇਸਗੜ੍ਹ ਸਾਹਿਬ ਹੈ, ਪਰ ਸਿੱਖੀ ਦਾ ਜਨਮ ਸਥਾਨ ਜੇ ਮੰਨਿਆ ਜਾਏ ਤੇ ਨਨਕਾਣਾ ਸਾਹਿਬ ਦੀ ਧਰਤੀ ਹੈ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪ੍ਰਗਟ ਹੋਏ। ਉਹ ਕਹਿਣ ਲੱਗਾ ਜੀ ਬਾਕੀ ਧਰਮਾਂ ਦੇ ਜਿਹੜੇ ਇੰਨੇ ਮਹਾਨ ਸਥਾਨ ਨੇ ਉਹ ਤੇ ਬਹੁਤ ਵੱਡੇ ਨੇ, ਜਿਸ ਤਰ੍ਹਾਂ ਆਪਾਂ ਮੱਕਾ ਕਾਬਾ ਜਾਂ ਹੋਰ ਸਥਾਨਾਂ ਦੀ ਗਿਣਤੀ ਕਰੀਏ, ਪਰ ਨਨਕਾਣਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ, ਇਮਾਰਤ ਹੈ, ਕੋਈ ਬਹੁਤੀ ਵੱਡੀ ਨਹੀਂ ਹੈ। ਤੇ ਅੱਗੋਂ ਜਵਾਬ ਪਤਾ ਕੀ ਮਿਲਿਆ? ਉਸ ਗੁਰਸਿੱਖ ਨੇ ਜਵਾਬ ਦਿੱਤਾ, ਕਹਿਣ ਲੱਗਾ ਗੁਰੂ ਨਾਨਕ ਸਾਹਿਬ ਨੂੰ ਪਤਾ ਹੈ ਕਿ ਮੈਨੂੰ ਪਿਆਰ ਕਰਨ ਵਾਲੇ ਥੋੜ੍ਹੇ ਨੇ ਤੇ ਇੰਨੇ ਕੁ ਥਾਂ 'ਚ ਹੀ ਬਹਿ ਜਾਣਗੇ, ਬਾਕੀ ਤਾਂ ਸਭ ਭੀੜਾਂ ਨੇ। ਗੁਰਮੁਖੋ, ਭੀੜਾਂ ਕਦੇ ਵੀ ਧਰਮ ਨਹੀਂ ਹੁੰਦੀਆਂ ਤੇ ਭੀੜਾਂ ਦੇ ਵਿੱਚੋਂ ਕਦੇ ਵੀ ਧਰਮ ਦੀ ਆਸ ਨਾ ਰੱਖੀਏ। ਦਾਸ ਤੋਂ ਪਹਿਲਾਂ ਵੀ ਇਹ ਬੇਨਤੀਆਂ ਤੁਹਾਡੇ ਸਾਹਮਣੇ ਆਈਆਂ। ਇੱਕ ਭੀੜ ਉਹ ਸੀ ਦਿੱਲੀ ਦੀ ਧਰਤੀ ਤੇ ਜਦੋਂ ਬਿਮਾਰੀ ਫੈਲੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਜਦੋਂ ਦਰਸ਼ਨ ਦਿੰਦੇ ਸੀ, ਉਸ ਤੋਂ ਪਹਿਲਾਂ ਹੀ ਭੀੜ ਲੱਗ ਜਾਂਦੀ ਸੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਦੋਂ ਦ੍ਰਿਸ਼ਟੀ ਪੈਂਦੀ ਸੀ ਤੇ ਰੋਗੀਆਂ ਦੇ ਰੋਗ ਨਿਵਰਤ ਹੋ ਜਾਂਦੇ ਸਨ ਤੇ ਭੀੜਾਂ ਲੱਗ ਜਾਂਦੀਆਂ ਸੀ ਰੋਗੀਆਂ ਦੀਆਂ ਕਿ ਪਹਿਲੀ ਨਿਗਾਹ ਸਾਡੇ ਤੇ ਪੈ ਜੇ। ਪਰ ਉਹੀ ਦਿੱਲੀ ਦੀ ਧਰਤੀ ਜਿਹੜਾ ਆਪਾਂ ਪਰਸੋਂ ਦਿਹਾੜਾ ਮਨਾਇਆ ਕੱਲ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਵੇਲਾ ਆਉਂਦਾ ਹੈ ਤੇ ਉਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ, ਉਦੋਂ ਭੀੜ ਨਜ਼ਰ ਨਹੀਂ ਆਈ।
ਕਿਉਂਕਿ ਭੀੜਾਂ ਹਮੇਸ਼ਾ ਲੋੜਵੰਦ ਲੋਕਾਂ ਦੀਆਂ ਹੁੰਦੀਆਂ, ਗਰਜਵਾਨ ਲੋਕਾਂ ਦੀਆਂ ਹੁੰਦੀਆਂ, ਕੁਰਬਾਨ ਹੋਣ ਵਾਲੇ ਜਿਹੜੇ ਪਰਵਾਨੇ ਨੇ ਉਹਨਾਂ ਦੀਆਂ ਕਦੇ ਵੀ ਭੀੜਾਂ ਨਹੀਂ ਹੁੰਦੀਆਂ। ਤੇ ਇਸ ਗੱਲ ਨੂੰ ਆਪਾਂ ਨੂੰ ਨਿਰਾਸ਼ਤਾ ਵਿੱਚ ਨਹੀਂ ਲੈ ਕੇ ਜਾਣਾ ਚਾਹੀਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਜਦੋਂ ਲਕੀਰ ਖਿੱਚੀ ਸੀ ਤੇ ਉਹਨਾਂ ਨੇ ਧੱਕਾ ਨਹੀਂ ਸੀ ਕੀਤਾ ਕਿਸੇ ਨੂੰ, ਇਹ ਨਹੀਂ ਸੀ ਆਖਿਆ ਕਿ ਸਾਰੇ ਜਾਣੇ ਲਕੀਰ ਟੱਪੋ। ਉਹਨਾਂ ਨੇ ਸਭਨਾਂ ਨੂੰ ਵੰਗਾਰ ਕੇ ਇਹ ਆਖਿਆ ਸੀ, ਖਾਲਸਾ ਜੀ, ਜਿਨ੍ਹਾਂ ਨੇ ਸੀਸ ਤਲੀ ਦੇ ਉੱਤੇ ਧਰ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਅਸੀਸ ਲੈਣੀ ਆ, ਉਹ ਲਕੀਰ ਟੱਪਿਓ, ਬਾਕੀ ਆਪਣੇ ਘਰਾਂ ਨੂੰ ਮੁੜ ਜਾਓ। ਤੇ ਜੇ ਅੱਧੇ ਕੁ ਮੁੜ ਵੀ ਜਾਂਦੇ ਤੇ ਬਾਬਾ ਦੀਪ ਸਿੰਘ ਜੀ ਨੇ ਨਾਰਾਜ਼ ਨਹੀਂ ਸੀ ਹੋਣਾ। ਇਹ ਤੇ ਉਹਨਾਂ ਦੀ ਸ਼ਖਸੀਅਤ ਸੀ ਜਾਂ ਉਹਨਾਂ ਗੁਰਸਿੱਖਾਂ ਦੇ ਅੰਦਰ ਜਜ਼ਬਾ ਐਸਾ ਸੀ ਕਿ ਇੱਕ ਵੀ ਵਾਪਸ ਨਹੀਂ ਮੁੜਿਆ, ਸਾਰੇ ਲਕੀਰ ਟੱਪ ਗਏ ਸਨ। ਸੋ ਇਸ ਕਰਕੇ ਗੁਰਮੁਖੋ, ਇਹ ਨਹੀਂ ਕਿ ਆਪਾਂ ਜੋਸ਼ੀਲੇ ਭਾਸ਼ਣ ਕਰੀਏ ਜਾਂ ਉੱਚੀ ਉੱਚੀ ਆਵਾਜ਼ ਦੇ ਵਿੱਚ ਗੱਲਾਂ ਕਰਕੇ ਜੈਕਾਰੇ ਛੱਡ ਕੇ ਚਲੇ ਜਾਈਏ। ਇਹ ਬੜਾ ਗੰਭੀਰ ਮੁੱਦਾ ਹੈ, ਨਹੀਂ ਤੇ ਬਹੁਤ ਵਾਰੀ ਪਹਿਲਾਂ ਇਹ ਕੁਝ ਹੋਇਆ ਹੈ। ਭਾਈ ਬਗੀਚਾ ਸਿੰਘ ਜੀ ਬੈਠੇ ਆ ਅੰਬ ਸਾਹਿਬ ਦੀ ਧਰਤੀ ਤੋਂ। ਭਾਈ ਗੁਰਬਖਸ਼ ਸਿੰਘ ਹੋਰਾਂ ਨੇ ਇਸੇ ਮੁੱਦੇ ਉੱਤੇ ਮੋਰਚਾ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਲਖਨੌਰ ਸਾਹਿਬ ਕਿਸ ਲੈਵਲ ਤੇ ਜਾ ਕੇ ਤੇ ਕੀ ਕੋਈ ਸਾਰਾ ਕੁਝ ਵਾਪਰਿਆ ਹੈ। ਸਾਨੂੰ ਇਤਿਹਾਸ ਤੋਂ, ਬੀਤੇ ਹੋਏ ਵਕਤ ਤੋਂ ਕੁਝ ਸਿੱਖਣ ਦੀ ਲੋੜ ਹੈ। ਸੋ ਆਓ, ਸਭਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਾਂ ਗੰਭੀਰਤਾ ਦੇ ਨਾਲ ਬੈਠ ਕੇ, ਕਿਉਂਕਿ ਗੁਰਮੁਖੋ ਅੱਜ ਕਲਮਾਂ ਵਾਲਿਆਂ ਨੂੰ ਵੀ ਨਾਲ ਲੈ ਕੇ ਤੁਰਨ ਦੀ ਲੋੜ ਹੈ। ਸਾਡੇ ਸਮਾਜ ਦੇ ਅੰਦਰ ਬਹੁਤ ਸਾਰੇ ਵਿਦਵਾਨ ਨੇ, ਬੁੱਧੀਜੀਵੀ ਨੇ, ਕੋਈ ਘਾਟਾ ਨਹੀਂ ਹੈ, ਉਹਨਾਂ ਦੇ ਵਿਚਾਰ ਵੀ ਨਾਲ ਲੈ ਕੇ ਚੱਲਣੇ ਜ਼ਰੂਰੀ ਹੈ। ਇਹ ਨਹੀਂ ਕਿ ਹਰ ਇੱਕ ਬੰਦਾ ਮਾਈਕ ਦੇ ਉੱਤੇ ਖੜ ਕੇ ਮੁੱਦਾ ਕੋਈ ਹੋਰ ਹੈ, ਗੱਲ ਕੋਈ ਹੋਰ ਹੈ ਤੇ ਕਰਕੇ ਕੋਈ ਹੋਰ ਚਲੀ ਜਾਏ, ਸੋ ਉਹ ਸਾਰਾ ਕੀਤਾ ਕਰਾਇਆ ਖਰਾਬ ਹੋ ਜਾਂਦਾ। ਇਸ ਕਰਕੇ ਬੇਨਤੀ ਹੈ, ਮੈਂ ਸਿੰਘਾਂ ਨੂੰ, ਪ੍ਰਬੰਧਕਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਕਿਸੇ ਵੀ ਸੰਸਥਾ ਵਿੱਚ ਚਲੇ ਜਾਓ, ਜਿਨ੍ਹਾਂ ਨੇ ਸਟੇਜ ਤੇ ਬੋਲਣਾ ਉਹਨਾਂ ਨੂੰ ਵਿਸ਼ੇ ਦਿੱਤੇ ਜਾਣ ਕਿ ਭਾਈ ਆਹ ਤੇਰਾ ਵਿਸ਼ਾ, ਇਸ ਸਬਜੈਕਟ ਦੇ ਉੱਤੇ ਤੂੰ ਬੋਲਣਾ, ਤਾਂ ਹੀ ਸੰਗਤ ਇਕੱਠੀ ਹੋਏਗੀ ਨਾ। ਤੇ ਜੇ ਸੰਗਤ ਨੂੰ ਆਈ ਨੂੰ ਆਪਾਂ ਕੋਈ ਸੁਣਾਣਾ ਹੀ ਨਹੀਂ, ਇੱਕ ਸੰਸਥਾ ਦੂਜੀ ਸੰਸਥਾ ਦੀ ਨਿੰਦਿਆ ਕਰੀ ਜਾਏ ਔਰ ਤੀਜੀ ਚੌਥੀ ਦੀ ਕਰੀ ਜਾਏ ਤੇ ਸਾਰੀਆਂ ਹੋਣ ਸਿੱਖ ਸੰਸਥਾਵਾਂ ਹੀ, ਫਿਰ ਆਪਣਾ ਨੁਕਸਾਨ ਹੈ, ਕੋਈ ਵਾਧਾ ਨਹੀਂ ਹੈ। ਸੋ ਇਸ ਕਰਕੇ ਜਿਹੜੀ ਸੰਸਥਾ ਦੇ ਵਿੱਚ ਕੋਈ ਕੰਮ ਕਰ ਰਿਹਾ, ਕੋਈ ਪ੍ਰਚਾਰ ਦੇ ਖੇਤਰ ਵਿੱਚ ਕਰ ਰਿਹਾ, ਕੋਈ ਕਿਸੇ ਖੇਤਰ ਵਿੱਚ ਕਰ ਰਿਹਾ, ਕੋਈ ਜੁਝਾਰੂ ਖੇਤਰ ਵਿੱਚ ਕਰ ਰਿਹਾ, ਸਭਨਾਂ ਦਾ ਆਪਣਾ ਆਪਣਾ ਖੇਤਰ ਹੈ। ਹਰ ਇੱਕ ਬੰਦਾ ਹਰ ਇੱਕ ਕੰਮ ਨਹੀਂ ਕਰ ਸਕਦਾ। ਇਸ ਲਈ ਬੇਨਤੀ ਹੈ ਗੁਰਮੁਖੋ ਕਿ ਜਿਸ ਸਬਜੈਕਟ ਦੇ ਉੱਤੇ ਆਪਾਂ ਬੋਲਣਾ, ਉਹਦੀ ਤਿਆਰੀ, ਉਹਦੇ ਬਾਰੇ ਜਾਣਕਾਰੀ, ਉਹਦੀਆਂ ਬਰੀਕੀਆਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਕਿ ਅਸੀਂ ਇਸ ਵਾਸਤੇ ਮਾਈਕ ਫੜ ਕੇ ਅੱਜ ਸੰਗਤ ਦੇ ਰੂਬਰੂ ਹੋ ਰਹੇ ਹਾਂ।
ਉਮੀਦ ਕਰਦਾ ਕਿ ਪ੍ਰਬੰਧਕਾਂ ਨੂੰ ਮੇਰੀਆਂ ਬੇਨਤੀਆਂ ਪ੍ਰਵਾਨ ਹੋਣਗੀਆਂ, ਪਰ ਜੇ ਨਾ ਵੀ ਪ੍ਰਵਾਨ ਹੋਈਆਂ, ਸੋ ਜੋ ਗੁਰੂ ਸਾਹਿਬ ਜੀ ਨੇ ਬੁਲਾਇਆ ਹੈ ਬੇਨਤੀਆਂ ਰੂਪ ਦੇ ਵਿੱਚ, ਉਹ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਨੇ। ਭਾਈ ਸਾਹਿਬ ਜੀ ਦੇ ਅਤੇ ਇੱਥੋਂ ਦੇ ਪ੍ਰਬੰਧਕਾਂ ਦੇ ਜਜ਼ਬੇ ਨੂੰ ਨਮਸਕਾਰ ਹੈ, ਕਿਉਂਕਿ ਬੜੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਇਹ ਜਿਹੜੇ ਕਿਰਤੀ ਗੁਰਸਿੱਖ ਨੇ, ਕਿਰਤੀ ਗੁਰਸਿੱਖ, ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ, ਜਿਨ੍ਹਾਂ ਦੇ ਸਾਹਾਂ ਵਿੱਚ, ਜਿਨ੍ਹਾਂ ਦੀਆਂ ਰਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਿਆਰ ਧੜਕਦਾ ਹੈ, ਤੇ ਬਹੁਤ ਸਾਰੀਆਂ ਜਥੇਬੰਦੀਆਂ ਇਹਨਾਂ ਦੇ ਭੋਲੇਪਣ ਦਾ ਪਹਿਲਾਂ ਵੀ ਫਾਇਦਾ ਉਠਾ ਚੁੱਕੀਆਂ ਨੇ ਤੇ ਕਿਤੇ ਅੱਜ ਵੀ ਨਾ ਉਠਾਉਣ, ਕਿਉਂਕਿ ਫੇਰ ਬੇਨਤੀ ਉੱਥੇ ਹੀ ਆ ਜਾਂਦੀ ਹੈ ਕਿ ਵਿਚਾਰ ਤੇ ਪਿਆਰ 'ਚ ਫਰਕ ਹੈ। ਜਦੋਂ ਪਿਆਰ ਹੁੰਦਾ ਨਾ ਗੁਰਮੁਖੋ, ਤੇ ਫਿਰ ਬੰਦਾ ਸਭ ਕੁਝ ਭੁੱਲ ਜਾਂਦਾ, ਪਰ ਪਿਆਰ ਦੇ ਨਾਲ ਨਾਲ ਜੇ ਵਿਚਾਰ ਵੀ ਹੋਵੇ, ਤੇ ਵਿਚਾਰ ਹੋਵੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਵਿੱਚੋਂ, ਇਤਿਹਾਸ ਵਿੱਚੋਂ, ਜਾਂ ਬੀਤੇ ਚੁੱਕੇ ਕੱਲ੍ਹ ਦੀਆਂ ਜੋ ਗਲਤੀਆਂ ਖਾਮੀਆਂ ਰਹੀਆਂ ਨੇ ਉਹਨਾਂ ਵਿੱਚੋਂ ਸਿੱਖ ਕੇ ਜੇ ਆਪਾਂ ਉਸ ਵਿਚਾਰ ਨੂੰ ਅੱਗੇ ਲੈ ਕੇ ਤੁਰੀਏ, ਤੇ ਇਹ ਜਿਹੜਾ ਰੰਗ ਹੈ ਉਹ ਹੋਰ ਵੀ ਗੂੜ੍ਹਾ ਹੋ ਸਕਦਾ ਹੈ। ਸੋ ਵਿਚਾਰ ਕਰਦੇ ਹਾਂ, ਕਈ ਵਾਰੀ ਗਲਤੀਆਂ ਹੋ ਜਾਂਦੀਆਂ, ਜ਼ਬਾਨ ਫਿਸਲ ਜਾਂਦੀ ਹੈ, ਕਈਆਂ ਨੂੰ ਕਈ ਚੀਜ਼ਾਂ ਪਸੰਦ ਵੀ ਨਹੀਂ ਆਉਂਦੀਆਂ, ਕਿਉਂਕਿ ਸਾਡੀ ਸਰੋਤ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ। ਸਿੱਖ ਦਾ ਗੁਰੂ ਸ਼ਬਦ ਹੈ ਗੁਰਮੁਖੋ, ਤੇ ਸ਼ਬਦ ਦਾ ਪਹਿਲਾ ਸੰਬੰਧ ਕੰਨਾਂ ਨਾਲ ਹੁੰਦਾ। ਤੇ ਸਾਡੇ ਕੰਨ ਇੰਨੇ ਕੁ ਵਿਗੜ ਚੁੱਕੇ ਨੇ, ਇਧਰੋਂ ਹੌਰਨ ਦੀ ਆਵਾਜ਼ ਆਉਂਦੀ, ਆਪਾਂ ਇਧਰ ਨੂੰ ਧੌਣ ਘੁਮਾ ਲੈਂਦੇ ਆ, ਇਧਰੋਂ ਕੋਈ ਆਵਾਜ਼ ਆਉਂਦੀ, ਇਧਰੋਂ ਧੌਣ ਘੁਮਾ ਲੈਂਦੇ ਆ। ਸਿੱਖ ਕੌਮ ਤੇ ਹੈ ਹੀ ਸ਼ਬਦ ਨਾਲ ਜੁੜੀ ਹੋਈ, ਤੇ ਸ਼ਬਦ ਦਾ ਪਹਿਲਾ ਰਿਸ਼ਤਾ ਹੀ ਕੰਨਾਂ ਨਾਲ ਹੈ। ਤੇ ਜੇ ਸਾਡੇ ਕੰਨ ਹੀ ਭਾਂਤ ਭਾਂਤ ਦੀਆਂ ਆਵਾਜ਼ਾਂ ਸੁਣ ਕੇ ਧੌਣ ਘੁਮਾਈ ਜਾਣਗੇ, ਤੇ ਫਿਰ ਬਾਤ ਕਿਵੇਂ ਬਣੇਗੀ? ਇਸੇ ਕਰਕੇ ਤੇ ਫਰਕ ਪੈ ਗਿਆ ਗੁਰਮੁਖੋ। ਸਿੱਖ ਦਾ ਗੁਰੂ ਸਰੀਰ ਨਹੀਂ ਹੈ ਤੇ ਸਿੱਖ ਦਾ ਸਰੀਰ ਚੇਲਾ ਵੀ ਨਹੀਂ ਹੈ। ਸਾਡਾ ਸਰੀਰ ਗੁਰੂ ਨੂੰ ਮੱਥੇ ਟੇਕਦਾ, ਪਰ ਸਾਡੀ ਸੁਰਤ ਗੁਰੂ ਨੂੰ ਮੱਥਾ ਨਹੀਂ ਟੇਕਦੀ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਸ ਦਿਨ ਸਾਡੀ ਸੁਰਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਨਾਲ ਜੁੜੇਗੀ, ਬਾਣੀ ਦੀ ਆਪਾਂ ਵਿਚਾਰ ਕਰਾਂਗੇ, ਤੇ ਫਿਰ ਸਾਨੂੰ ਸਾਰੇ ਮੁੱਦਿਆਂ ਦਾ ਪਤਾ ਲੱਗ ਜੂ ਕਿ ਹੋਇਆ ਕੀ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਪਿੱਛੇ ਕੀ ਸੋਚ ਕੰਮ ਕਰ ਰਹੀ ਹੈ, ਕੀ ਕਾਰਨ ਨੇ। ਹੁਣ ਤੁਸੀਂ ਇੱਕ ਬੇਨਤੀ ਹੋਰ ਦੀ ਲੋੜ ਹੈ ਗੰਭੀਰਤਾ ਦੇ ਨਾਲ। ਸੋ ਸਮਾਂ ਮੈਨੂੰ ਲੱਗਦਾ ਜ਼ਿਆਦਾ ਲੈ ਗਿਆ, ਮੈਂ ਖਿਮਾ ਦਾ ਜਾਚਕ ਹਾਂ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਿੰਘ ਸਾਹਿਬ ਭਾਈ ਹਰਦੀਪ ਸਿੰਘ ਜੀ ਢੈਂਠਲ ਤੋਂ।